ਲੋ ਮਿੱਤਰੋ, ਨੰਬਰਦਾਰ ਸਟੱਡ ਫਾਰਮ ਤੇ ਅੱਜ ਖੜੇ ਹਾਂ। ਅੱਜ ਤੋਂ 20 ਕੁ ਦਿਨ ਪਹਿਲਾਂ ਆਪਾਂ ਵੀਡੀਓ ਕੀਤੀ ਸੀ, ਬਾਈ ਦੇ ਸਾਰੇ ਜਾਨਵਰ ਦਿਖਾਏ ਸੀ ਤੇ ਵੀਡੀਓ ਦਾ ਬਹੁਤ ਚੰਗਾ ਰਿਸਪੌਂਸ ਰਿਹਾ। ਬਾਕੀ ਬਾਈ ਜੱਸੇ ਤੋਂ ਵੀ ਪੁੱਛਾਂਗੇ ਤੇ ਆਪਣੇ ਨਾਲ ਬਾਈ ਨਵਾਬ ਘੋੜੇ ਵਾਲੇ ਬਾਈ ਇੰਦਰਜੀਤ ਹੁਰੀਂ ਵੀ ਖੜਿਆ, ਸਾਰੀ ਇਹਨਾਂ ਦੀ ਮਿੱਤਰ ਮੰਡਲੀ ਆਈ ਹੋਈ ਆ। ਬਾਈ ਤਾਰਾ ਦਾ ਉਧਰ ਤੇ ਆਏ ਹੋਏ ਆ ਸਾਰੇ ਭਰਾ ਤੇ ਦੋ ਵਛੇਰੀਆਂ ਬਾਈ ਉਹਨਾਂ ਨੇ ਲਈਆਂ ਨੇ। ਆਪਾਂ ਬਾਈ ਜੱਸੇ ਤੋਂ ਪੁੱਛਦੇ ਹਾਂ। ਸਭ ਤੋਂ ਪਹਿਲਾਂ ਬਾਈ ਜੱਸੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਵਾਗਤ ਹੈ ਵੀਰੇ ਤੁਹਾਡਾ ਵੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਈ ਬੇਅੰਤ, ਆਪਾਂ ਵੀਡੀਓ ਕੀਤੀ ਸੀ ਪਿਛਲੇ ਕੁਝ ਕੁ ਦਿਨ ਪਹਿਲਾਂ ਜੀ।
ਹਾਂਜੀ ਹਾਂਜੀ ਬਾਈ।
ਤੇ ਵੀਡੀਓ ਦਾ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ। ਲਗਭਗ ਆਪਣੇ ਸਾਰੇ ਜਾਨਵਰ ਸੇਲ ਹੋਏ ਆ ਜਿਹੜੇ ਆਪਾਂ ਸੇਲ ਕਰਨਾ ਚਾਹੁੰਦੇ ਸੀਗੇ।
ਸ਼ੁਕਰ ਆ ਮਾਲਕ ਦਾ ਬਾਈ।
ਤੇ ਉਹਦੇ ਵਿੱਚ ਇੱਕ ਵੱਡਾ ਹੰਗਾਰਾ ਤੇ ਇੱਕ ਸਪੋਰਟ ਇੰਨੀ ਕੁ ਲੋਕਾਂ ਦੀ ਮਿਲੀ, ਜਿਨ੍ਹਾਂ ਨੇ ਕਈਆਂ ਵੀਰਾਂ ਨੇ ਜਾਨਵਰ ਹਜੇ ਰੱਖਣੇ ਆ, 2-4 ਸਾਲਾਂ ਨੂੰ ਸ਼ੁਰੂ ਕਰਨੇ ਆ।
ਹਾਂਜੀ ਬਾਈ।
ਜਾਂ ਜਿਨ੍ਹਾਂ ਨੇ ਮਤਲਬ ਨਵੇਂ ਰੱਖੇ ਆ ਜਾਂ ਜਿਨ੍ਹਾਂ ਦੇ ਨਹੀਂ ਵੀ ਰੱਖੇ, ਮਤਲਬ ਉਹਨਾਂ ਦੇ ਵੀ ਫੋਨ ਆਏ, ਕਹਿੰਦੇ ਬਾਈ ਸਾਨੂੰ ਵੀ ਵੀਡੀਓ ਬਹੁਤ ਜ਼ਿਆਦਾ ਵਧੀਆ ਲੱਗੀ ਵੀ ਤੁਹਾਡੀਆਂ ਸਿੱਧੀਆਂ ਤੇ ਸਪਸ਼ਟ ਗੱਲਾਂ ਸੀਗੀਆਂ।
ਜੀ ਬਾਈ।
ਤੇ ਵੀਰੇ ਉਹ ਗੱਲਾਂ ਦੇ ਨਾਲ ਨਾਲ ਆਪਾਂ ਨੂੰ ਵੀ ਬਹੁਤ ਮਤਲਬ ਇੱਕ ਤਾਂ ਪੈਸੇ ਵੱਲੋਂ ਵੀ ਸਪੋਰਟ ਮਿਲੀ ਕਿਉਂਕਿ ਜਾਨਵਰ ਵੀ ਸੋਹਣੇ ਸੇਲ ਹੋਏ ਹਨਾ ਜੀ।
ਹਾਂਜੀ ਬਾਈ।
ਤੇ ਇੱਕ ਸਾਰੇ ਚੰਗੇ ਘਰਾਂ 'ਚ ਜਾਨਵਰ ਗਏ ਆ ਜੀ। ਤੇ ਬਹੁਤ ਵਧੀਆ ਵੀਰੇ ਪਿਆਰ ਮਿਲਿਆ ਵੀਡੀਓ ਦਾ। ਤੇ ਇਹ ਜਿਹੜੀਆਂ ਦੋ ਵਛੇਰੀਆਂ ਨੇ ਵੀਰੇ, ਇੱਕ ਦਿਲਸ਼ਾਨ ਦੀ ਆ ਜੀ ਵਛੇਰੀ, ਸ਼ੋਅ ਕੁਆਲਿਟੀ ਆ ਜੀ।
ਜੀ ਹਾਂ।
ਦੂਜੀ ਇਹ ਬਹੁਤ ਹਾਈਟਦਾਰ ਬੱਚੀ ਆ ਜੀ ਜਿਹੜੀ ਆਪਣੀ ਹੈਗੀ ਇਹ ਨਵਾਬ ਦੀ।
ਜੀ।
ਔਰ ਜਿੱਥੇ ਇਹਦਾ ਟਿਕਾਣਾ ਸੀ, ਜਿੱਥੋਂ ਇਹਦਾ ਮੁੱਢ ਚੱਲਿਆ ਸੀ, ਉੱਥੇ ਹੀ ਇਹ ਜਾ ਰਹੀ ਆ ਜੀ ਵਛੇਰੀ।
ਹਾਂਜੀ, ਮੈਂ ਇਹ ਕਹਿ ਸਕਦਾ ਵੀ ਵੀਡੀਓ ਦਾ ਇੰਨਾ ਕੁ ਫਾਇਦਾ ਹੋ ਜਾਂਦਾ ਵੀ ਕਈ ਵਾਰ ਟਿਕਾਣਾ ਬਣ ਜਾਂਦਾ ਵੀਡੀਓ ਨਾਲ, ਵੀ ਭਾਲ ਕਿਸੇ ਦੀ ਖਤਮ ਹੋ ਜਾਂਦੀ ਆ ਬਾਈ।
ਕਾਰਨ ਪਤਾ ਬੇਅੰਤ ਬਾਈ, ਮੈਂ ਅੱਗੇ ਵੀ ਉਹ ਗੱਲਾਂ ਕਹਿੰਦਾ ਸੀਗਾ ਵੀ ਕਈ ਵਾਰੀ ਜਾਨਵਰ ਹੁੰਦੇ ਆ ਪਰ ਆਪਾਂ ਨੂੰ ਪਤਾ ਨਹੀਂ ਲੱਗਦਾ, ਜਿਵੇਂ ਅਸੀਂ ਬਹੁਤ ਪਿੱਛੇ ਜਿਹੇ ਏਰੀਏ 'ਚ ਬੈਠੇ ਆ।
ਉਸ ਦਿਨ ਵੀ ਤੁਸੀਂ ਕਹੇ ਸੀ ਬਾਈ।
ਮੈਂ ਉਹੀ ਵਾਰ-ਵਾਰ ਗੱਲ ਕਹਿੰਦਾ ਹੁੰਦਾ ਹਨਾ। ਤੇ ਪਰ ਵਛੇਰੀਆਂ ਬਾਈ ਨੇ, ਰਾਜੂ ਬਾਈ ਦੀ, ਮਤਲਬ ਉਹਨਾਂ ਨੇ ਮੈਨੂੰ ਬਾਹਰੋਂ ਫੋਨ ਕੀਤਾ ਸੀਗਾ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਨਵਾਬ ਦੀ ਬੱਚੀ ਆ, ਇਹ ਹਾਈਟ ਦੀ ਇੰਨੀ ਚੰਗੀ ਆ।
ਜੀ ਬਾਈ।
ਫਿਰ ਉਹਨਾਂ ਨੇ ਬਾਈ ਤਾਰੇ ਨਾਲ ਸੰਪਰਕ ਕੀਤਾ ਤੇ ਬਾਈ ਇੰਦਰਜੀਤ ਹੋਣਾਂ ਨਾਲ। ਫਿਰ ਇਹਨਾਂ ਨੇ ਰਾਏ ਸਲਾਹ ਤੇ ਕਰਕੇ ਆਪਣੇ ਨਾਲ ਵੀਰੇ ਫੋਨ ਤੇ ਹੀ ਸੌਦਾ ਹੋਇਆ, ਇਹਨਾਂ ਨੇ ਆ ਕੇ ਦੇਖੀਆਂ ਵੀ ਨਹੀਂ। ਅੱਜ ਗੱਡੀ ਲੈ ਕੇ ਬਾਈ ਹੁਣੀ ਦੇਖਣਾ ਹੈ। ਮੈਂ ਕਿਹਾ ਬਾਈ ਇੰਨੇ ਜਣੇ ਆਏ ਆ ਅੱਜ ਵੀ ਹਨਾ।
ਹਾਂਜੀ ਹਾਂਜੀ।
ਚਲੋ ਮਹਾਰਾਜ ਦੀ ਮਿਹਰ, ਕਿਉਂਕਿ ਬਾਈ ਹੁਣਾਂ ਦਾ ਗਰੁੱਪ ਬਹੁਤ ਤਕੜਾ ਬਲਦਾਂ ਦਾ ਤੇ ਹੋਰ ਵੀ ਇਹਨਾਂ ਕੋਲੇ ਹਨਾ ਸਿਸਟਮ ਆ, ਸ਼ਿਕਾਰੀ ਕੁੱਤੇ ਆ ਜਾਂ ਕਿਵੇਂ ਹਨਾ।
ਠੀਕ ਹੈ ਬਾਈ।
ਤੇ ਉਹਦੇ ਵਿੱਚ ਕੀ ਸੀਗਾ, ਮੈਂ ਕਿਹਾ ਬਾਈ ਅੱਜ ਵੀ ਜੇ ਨਹੀਂ ਦਿਲ ਲੱਗਦੀਆਂ ਨਾ, ਕਈ ਵਾਰੀ ਵੀਡੀਓ 'ਚ ਜਾਨਵਰ ਹੋਰ ਹੁੰਦਾ ਤੇ ਦੂਜੋਂ ਦੇਖਣ 'ਚ ਹਨਾ ਲਾਈਵ 'ਚ ਨਹੀਂ ਪਸੰਦ ਹੋਈ। ਮੈਂ ਤਾਰੇ ਬਾਈ ਨੂੰ ਕਿਹਾ ਸੀ, ਮੈਂ ਕਿਹਾ ਬਾਈ ਇਹ ਕੋਈ ਚੱਕਰ ਨਹੀਂਗਾ ਜੇ ਹਨਾ। ਇਹ ਕਹਿੰਦਾ ਨਹੀਂ ਯਾਰ ਵੀ ਵਛੇਰੀਆਂ ਵਾਕਿਆ ਹੀ ਜੋ ਸੀਗਾ ਵੀਡੀਓ 'ਚ ਵੀ ਉਵੇਂ ਹੀ ਆ, ਵਛੇਰੀਆਂ ਬਹੁਤ ਚੰਗੀਆਂ ਹਨਾ।
ਠੀਕ ਹੈ ਬਾਈ, ਠੀਕ ਹੈ ਬਾਈ।
ਤੇ ਇਹ ਚੀਜ਼ ਸੀ ਵੀਰੇ, ਆਪਾਂ ਨੂੰ ਬਹੁਤ ਵਧੀਆ ਜਾਣੀ ਕਿ ਤੁਹਾਡੀ ਵੀਡੀਓ ਨਾਲ ਸਪੋਰਟ ਹੋਈ ਆ ਵੀਰੇ।
ਨਹੀਂ, ਚੰਗੀ ਗੱਲ ਆ ਬਾਈ।
ਹਾਂਜੀ ਬਾਈ ਜੀ।
ਬਾਕੀ ਜਾਨਵਰ ਸਹੀ ਟਿਕਾਣੇ, ਜਿਸ ਬੰਦੇ ਨੂੰ ਜਿਸ ਚੀਜ਼ ਦੀ ਨੀਡ ਹੁੰਦੀ ਹੈ, ਜਿਹੋ ਜਿਹੀ ਕੁਆਲਿਟੀ ਦੀ ਬਾਈ, ਉਹੋ ਜਿਹੀ ਚੀਜ਼ ਪਹੁੰਚ ਜਾਂਦੀ ਆ।
ਬਿਲਕੁਲ ਵੀਰੇ, ਕਈਆਂ ਦੀ ਨਾ ਹੁਣ ਸਿਸਟਮ ਪਤਾ ਕੀ ਆ, ਬਾਈ ਆਪਣੇ ਵੱਡੇ ਭਾਈ ਸਾਰੇ ਖੜੇ, ਬਾਈ ਹਰਪ੍ਰੀਤ ਹੁਣੀ ਹਨਾ, ਵੀ ਸਾਰੇ ਹੀ ਜਾਣਦੇ ਹਨਾ।
ਹਾਂਜੀ।
ਬਾਹਰ ਬੈਠੇ ਰਾਜੂ ਬਾਈ ਨੇ ਬਹੁਤ ਸਪੋਰਟ ਕੀਤੀ।
ਠੀਕ ਹੈ।
ਉਹ ਕਹਿੰਦਾ ਜੱਸੇ ਬਾਈ ਵੀ ਲੰਮਾ ਚੱਲਾਂਗੇ, ਕੋਈ ਗੱਲ ਹੀ ਨਹੀਂ।
ਹਾਂਜੀ, ਨਹੀਂ ਚੰਗੀ ਗੱਲ ਆ।
ਹਾਂਜੀ ਵੀਰੇ।
ਬਾਈ ਇੰਦਰਜੀਤ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਇੰਦਰਜੀਤ, ਫਿਰ ਵੀ ਪਹਿਲੀ ਨਜ਼ਰ 'ਚ ਪਸੰਦ ਆ ਗਈ ਨਵਾਬ ਵਾਲੀ ਵਛੇਰੀ ਆਪਾਂ ਨੂੰ?
ਹਾਂਜੀ ਹਾਂਜੀ, ਬਿਲਕੁਲ ਜੀ।
ਅੱਛਾ ਬਾਈ।
ਤੇ ਜਿਹੜੀਆਂ ਚੀਜ਼ਾਂ ਸੋਹਣੀਆਂ ਸੁਹੱਪਣ ਹੋਣ ਜੀ ਇਹਨਾਂ ਦੇ ਵਿੱਚ ਜੀ।
ਹਾਂਜੀ ਬਾਈ।
ਤੇ ਉਹਦੇ ਕਹਿਣੋਂ ਹੀਰੇ ਤਾਂ ਕਹਿੰਦੇ ਕਿੱਥੇ ਪੈਦਾ ਹੁੰਦੇ ਨੇ, ਸਾਰਿਆਂ ਨੂੰ ਹੀ ਪਤਾ ਹੈ ਨਾ।
ਹਾਂ ਜੀ। ਹਾਂਜੀ।
ਤੇ ਦੋਨੇ ਵਛੇਰੀਆਂ ਬਹੁਤ ਚੰਗੀਆਂ ਨੇ, ਦਿਲਸ਼ਾਨ ਵਾਲੀ ਵਛੇਰੀ ਵੀ ਬਹੁਤ ਸੋਹਣੀ ਆ।
ਹਾਂਜੀ ਬਾਈ।
ਤੇ ਬਾਕੀ ਇਹ ਤਾਂ ਸਾਡੇ ਆਪਦੀ ਘਰ ਦੀ ਬੱਚੀ ਆ ਕਹਿ ਸਕਦੇ ਆ ਜੀ।
ਅੱਛਾ ਬਾਈ।
ਤੇ ਵੀ ਮੋਢੀ ਉੱਥੋਂ ਵੱਢਿਆ ਗਿਆ ਜਿਵੇਂ ਜੱਸੇ ਬਾਈ ਨੇ ਦੱਸਿਆ।
ਹਾਂਜੀ ਬਾਈ।
ਤੇ ਬਹੁਤ ਚੰਗੀ ਵਛੇਰੀ ਆ ਬਾਈ।
ਸਹੀ ਗੱਲ ਆ ਬਾਈ। ਪਿਓ ਤੇ ਇਹਦਾ ਨਵਾਬ ਆ ਗਿਆ ਤੇ ਮਾਂ ਵਾਲੀ ਸਾਈਡ ਤੋਂ ਬਾਈ?
ਇਹਦੀ ਖਲੀ ਦੀ ਆ, ਦਾਰਾਪੁਰ ਦੀ, ਆਪਣੇ ਨਾਲ ਪਿੰਡ ਆ ਜੋਗੇ ਵਾਲਾ ਜੀ।
ਠੀਕ
ਉੱਥੇ ਜੰਮੀ ਆ ਜੀ ਇਹ, ਪੈਦਾ ਉੱਥੇ ਹੋਈ ਆ ਜੀ।
ਆਪਣੇ ਨਵਾਬ ਤੋਂ ਹੀ ਆਪਣੇ ਘਰ ਹੀ ਬਰੀਡ ਹੋ ਕੇ ਆਈ ਸੀ।
ਬੱਚੀ ਬੇਅੰਤ, ਮੈਂ ਬਾਹਲਾ ਤਾਂ ਨਹੀਂ ਕਹਿੰਦਾ ਵੀ 68 ਇੰਚ ਤੋਂ ਥੱਲੇ ਰਹਿੰਦੀ ਨਹੀਂ ਯਾਰ, ਗਾਰੰਟੀ ਆਪਣੀ ਹੈ ਗੱਲ ਦੀ।
ਇਹਨੂੰ ਸਮਾਂ ਲੱਗਦਾ।
ਕਿਹੜੀ ਉਮਰ ਕੀ ਆ, 27 28 ਮਹੀਨਿਆਂ ਦੀ ਬੱਚੀ ਆ ਹਜੇ ਬਾਈ ਯਾਰ।
ਸਹੀ ਗੱਲ ਆ ਬਾਈ।
ਤੇ ਹੁਣੇ ਹੀ ਇਹ 65 66 ਇੰਚ ਵਾਂਗੂ ਹੀ ਹੋ ਗਈ ਬਾਈ ਯਾਰ ਇਹ।
ਤੇ ਉਹ ਆਪਣੇ ਵਾਲੀ ਆ ਗਈ ਦਿਲਸ਼ਾਨ ਵਾਲੀ ਵੀਰੇ।
ਦਿਲਸ਼ਾਨ ਦੀ ਆ ਵੀਰੇ।
ਠੀਕ ਆ ਬਾਈ। ਉਹਦੀ ਮਾਂ ਵਾਲੀ ਸਾਈਡ ਤੋਂ ਡਿਟੇਲ ਬਾਈ?
ਇਹਦੀ ਬਾਈ, ਬਾਈ ਫੂਲ ਸਿੰਘ ਨੂੰ ਹੀ ਪਤਾ ਜ਼ਿਆਦਾ ਡਿਟੇਲ ਦਾ।
ਅੱਛਾ, ਉੱਥੇ ਬਰੀਡ ਹੋਈ ਆ ਉਹਨਾਂ ਦੇ।
ਉਹ ਦੁਬਾਰਾ ਮੈਂ ਵੀ ਨਹੀਂ ਗੱਲ ਕੀਤੀ ਮੈਨੂੰ, ਕਿਉਂਕਿ ਯਾਦ ਜਿਹਾ ਭੁੱਲ ਗਿਆ ਉਹਦੀ ਮਾਂ ਦਾ। ਤੇ ਉਹਨਾਂ ਕੋਲੇ ਮਤਲਬ ਘੋੜੀ ਆ ਜੀ, ਬਹੁਤ ਚੰਗੀ ਘੋੜੀ ਆ ਬਾਈ।
ਆਪਾਂ ਨੇ ਆ ਵੀਡੀਓ ਕਰੀ ਸੀ, ਬਾਈ ਕਹਿੰਦੇ ਸੀ ਵੀ ਜਿਹੜਾ ਆਪਾਂ ਇੱਕ ਨਵਾਂ ਘੋੜਾ ਲਿਆ ਬਾਈ ਮਹਿਤਾਬ, ਵੀ ਉਹਦੇ ਵਾਸਤੇ ਜਿਵੇਂ ਆ ਹੁਣ ਨਵਾਬ ਦੀ ਬੱਚੀ ਹੈਗੀ ਹਨਾ, ਉਧਰੋਂ ਬਰੀਡਿੰਗ ਹੋਈ ਜਾਊਗੀ, ਜਿਵੇਂ ਦਿਲਸ਼ਾਨ ਵਾਲੀ ਉਹ ਨਵਾਬ ਤੋਂ ਬਰੀਡਿੰਗ ਹੋਈ ਜਾਊਗੀ।
ਉਹੀ ਆਊਟ ਕ੍ਰਾਸ ਕਰ ਰਹੇ ਆ ਵੀ ਵੀ ਨਵਾਬ ਦੀਆਂ ਆਊਟ ਨਾ ਹੋਵੇ, ਆਊਟ ਬਰੀਡ 'ਚ ਹੀ ਚੱਲੇ ਸਾਰਾ।
ਹਾਂਜੀ, ਵੀ ਲਾਈਨ ਬਰੀਡ ਨਾ ਹੋਵੇ, ਨਹੀਂ, ਚੰਗੀ ਗੱਲ ਆ ਵੀ, ਚੰਗੀ ਸੋਚ ਆ ਜੀ।
ਹਾਂਜੀ ਹਾਂਜੀ।
ਲਓ ਮਿੱਤਰੋ, ਤੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਿਲਾਉਣ ਵਾਲਾ ਹੁੰਦਾ, ਆਪਾਂ ਮਿਲਾਉਣ ਦਾ ਜਰੀਆ, ਚਲੋ ਬਾਈ ਦੀ ਵੀਡੀਓ ਪਾਈ। ਜੱਸੇ, ਹੋਰ ਵੀ ਜਾਨਵਰ ਬਹੁਤ ਮੇਰੇ ਏਰੀਏ 'ਚ ਵੀ ਗਏ ਨੇ ਤੁਹਾਡੇ ਕੋਲੋਂ ਬਾਈ?
ਜਾਨਵਰ ਵੀਰੇ ਗਏ ਆ, ਜਾਨਵਰ ਸੇਲ ਹੋਈ ਜਾਂਦੇ। ਕੱਲ੍ਹ ਵੀ ਤਿੰਨ ਕੁ ਘੋੜੀਆਂ ਦਿੱਤੀਆਂ, ਕਿਉਂਕਿ ਮੈਂ ਕੁਛ ਘੋੜੀਆਂ ਆਪਾਂ ਵੀਰੇ ਦਿਖਾਈਆਂ ਨਹੀਂ ਸੀ ਵੀਡੀਓ ਦੇ ਵਿੱਚ।
ਠੀਕ ਆ ਬਾਈ।
ਤੇ ਉਹ ਵੀ ਘੋੜੀਆਂ ਸੇਲ ਹੋਈਆਂ ਨੇ ਵੀਰੇ। ਹਾਂਜੀ। ਬਾਕੀ ਜਾਨਵਰ ਆਪਣੇ ਕੋਲੇ ਰੂਟੀਨ 'ਚ ਬਾਈ 10 ਤੋਂ 15 ਜਾਨਵਰ ਚੰਗੀ ਕੁਆਲਿਟੀ ਦੇ ਖੜੇ ਹੁੰਦੇ ਆ ਜੀ।
ਠੀਕ ਆ ਬਾਈ।
ਹਾਂਜੀ।
ਠੀਕ।
ਤੇ ਬਾਕੀ ਆ ਭਰਾਵਾਂ ਦਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਬਾਈ ਪਹਿਲੀ ਵਾਰੀ ਆਏ ਆ ਤੇ ਬਹੁਤ ਬਾਈ ਇਹਨਾਂ ਦਾ ਜੀ ਆਇਆਂ ਹਨਾ, ਸਾਰੇ ਭਰਾਵਾਂ ਦੇ ਦਰਸ਼ਨ ਮੇਲਾ ਹੋ ਗਿਆ ਜੀ। ਤੇ ਬਹੁਤ ਮਨ ਨੂੰ ਖੁਸ਼ੀ ਆ ਬਾਈ ਅੱਜ ਯਾਰ, ਮਹਾਰਾਜ ਨੇ ਇਹ ਮੁਕਾਮ ਤੇ ਪਹੁੰਚਾਇਆ ਹਨਾ।
ਚਲੋ ਸ਼ੁਕਰ ਆ।
ਤੇ ਬਾਕੀ ਤੁਹਾਡੇ ਸਾਰੇ ਭਰਾਵਾਂ ਦੇ ਸਾਥ ਨਾਲ ਬਾਈ।
ਬਿਲਕੁਲ ਵੀਰੇ।
ਹਾਂਜੀ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ, ਮਹਾਰਾਜ ਸਮੰਡਣੀਆਂ ਕਰੇ, ਮੇਰੀ ਵੀ ਇੱਜ਼ਤ ਬਣਾਉਣ।
Thank you ਜੀ, thank you.
ਮੁਬਾਰਕਾਂ ਵੀਰੇ ਇੰਦਰਜੀਤ ਜੀ, ਬਹੁਤ ਬਹੁਤ ਤੁਹਾਨੂੰ ਜੀ। ਬਾਈ ਜੱਸੇ, ਤੁਹਾਨੂੰ ਵੀ ਮੁਬਾਰਕਾਂ ਜੀ।
ਤੁਹਾਨੂੰ ਬਾਹਲੀਆਂ ਬਾਈ।